ਇਹ ਕਰਦਾ ਨਾ ਪੁੱਤ, ਘਾਹ ਚ ਤਰੇਲ ਬਾਹਲੀ ਐ, ਬੂਟ ਗੰਦੇ ਹੋ ਜਾਣਗੇ। ਆ ਜਾ, ਆ ਜਾ ਫਿਰ ਵੀਡੀਓ ਪਾਈਏ ਆਪਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਸਵੇਰ ਦੇ ਵੱਜ ਗਏ 9 ਤੇ ਹੁਣ ਮੈਂ ਸਾਹਿਬ ਸਿੰਘ ਨੂੰ ਲੈ ਕੇ ਆਇਆ ਸੀ ਬਾਹਰ। ਆ ਦਿਖਾਉਣਾ ਤੁਹਾਨੂੰ, ਉਹ ਖੇਡਦਾ ਫਿਰਦਾ। ਨਾ, ਘਾਹ 'ਚ ਨਹੀਂ ਜਾਣਾ, ਇੱਧਰ ਆ ਜਾ ਪੁੱਤ। ਤੇ ਉਦੂੰ ਬਾਅਦ ਆਪਾਂ ਅੱਜ ਦਾ ਸ਼ਡਿਊਲ ਇਹ ਹੈਗਾ ਹੈ ਵੀ ਹੁਣ ਤੁਹਾਨੂੰ ਪਤਾ ਵਿਆਹ ਚੱਲ ਪਿਆ ਆਪਣੇ ਤੇ ਕੰਮ ਧੰਦੇ ਸ਼ੁਰੂ ਹੋ ਗਏ ਤੇ ਘਰੇ ਸਫਾਈ ਸਫੂਈ ਹੋ ਰਹੀ ਹੈਗੀ। ਅੱਜ ਬੰਦੇ ਕਰੇ ਸੀਗੇ ਪਿੰਡ ਤੇ ਇੱਕ ਫਿਰ ਰੰਗ ਵਾਲੇ ਵੀ ਲੱਗਣੇ ਆ ਤੇ ਦਿਨ ਵੀ ਥੋੜ੍ਹੇ ਰਹਿ ਗਏ ਆਪਣੇ। ਤੇ ਬਾਕੀ ਆਪਾਂ ਕੱਪੜਿਆਂ ਕੁੱਪੜਿਆਂ ਦਾ ਵੀ ਕਰੀ ਜਾਂਦੇ ਨਾਲ। ਤੇ ਹਲਵਾਈ ਦਾ ਤੁਹਾਨੂੰ ਦੱਸਿਆ ਹੀ, ਸਾਰਾ ਕਲੀਅਰ ਹੋ ਗਿਆ, ਓਕੇ ਹੈ, ਸਾਰਾ ਫਾਈਨਲ ਹੈ। ਤੇ ਅੱਜ ਵੀ ਲਹਿੰਗੇ ਲੂੰਗੇ ਦਾ ਵੀ ਸਾਰਾ ਹੋ ਗਿਆ ਭੈਣ ਦਾ, ਹਨਾ। ਤੇ ਹੁਣ ਕੱਪੜੇ, ਅੱਜ ਆਪਾਂ ਕੱਪੜੇ ਬਣਾਉਣੇ ਹੈਗੇ, ਕੱਪੜੇ ਜਿਹੜੇ ਉਹਦੇ ਰਹਿੰਦੇ ਹੈਗੇ, ਕੱਪੜੇ ਬਣਾ ਲੂਗੀ ਤੇ ਸਟਿਚ ਸਟੁਚ ਉਹਨੇ ਅਜੇ ਕਰਾਉਣੇ ਹੈਗੇ ਆ। ਤੇ ਇੱਕ ਅੱਜ ਤਾਇਆ ਤਾਈ ਵੀ ਨਹੀਂ ਆਏ ਗੇ ਤੇ ਕੰਮ ਵੀ ਵੱਧ ਗਿਆ ਜ਼ਿਆਦਾ। ਤੇ ਹੁਣ ਉਹ ਕੰਮ ਕਰੀ ਜਾਂਦੀ ਹੈਗੀ ਹੈ ਧਨਪ੍ਰੀਤ। ਤੇ ਮੈਂ ਇਹਨੂੰ ਇੱਧਰ ਖੇਤਾਂ ਵੱਲ ਨੂੰ ਲੈ ਕੇ ਆ ਗਿਆ ਸੀਗਾ। ਤੇ ਉਦੂੰ ਬਾਅਦ ਅਜੇ ਪਾਣੀ ਵੀ ਗਰਮ ਕਰਨਾ, ਫਿਰ ਨਹਾਉਣਾ ਹੈਗਾ ਤੇ ਰੋਟੀ ਪਾਣੀ ਵੀ ਬਣਾਉਣਾ ਉਹਨੇ। ਤੇ ਰੋਟੀ ਪਾਣੀ ਖਾ ਕੇ, ਨਹਾ ਕੇ ਤੇ ਫਿਰ ਆਪਾਂ ਜਾਵਾਂਗੇ ਬਰਗਾੜੀ ਨੂੰ ਤੇ ਕੋਰਟ ਵੀ ਜਾਣਾ ਹੈਗਾ ਤੇ ਨਿੱਕੇ ਨਿੱਕੇ ਕੰਮ ਕਾਫੀ ਹੈਗੇ ਆ ਤੇ ਉਹ ਫਿਰ ਆਪਾਂ ਚਲੋ ਕਰਦੇ ਹੈਗੇ ਆ ਅੱਜ। ਚੱਲ ਡਿੱਗ ਪਏਗਾ ਓ ਸਾਹਿਬ, ਅਸੀਂ ਭਜਾਉਣਾ ਇਹਨੂੰ, ਡਿੱਗ ਪਏਗਾ ਅੜਕ ਕੇ। ਪਹਿਲਾਂ ਕਹਿੰਦਾ ਖੇਤ ਚੱਲੀਏ ਦੋਸਤੋ, ਹੁਣ ਕਹਿੰਦਾ ਵਾਪਸ ਚੱਲੀਏ, ਉੱਥੇ ਬੈਂਚ ਤੇ ਬੈਠਦੇ ਆਂ। ਬਾਹਰ ਚ ਕਹੂਗਾ ਬੈਂਚ ਤੇ ਬੈਠਣਾ, ਫਿਰ ਉੱਥੇ ਲੰਘਦੇ ਸਾਧਨ ਦੇਖੀ ਜਾਂਦਾ। ਚੱਲ ਫਿਰ, ਚੱਲ, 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 ਭਜਾ ਦੇ ਸਾਹਿਬ, ਸਾਈਕਲ ਹੀ ਭਜਾ ਦੇ। Very good. ਦੋਸਤੋ, ਮੇਰਾ ਮਕਸਦ ਇਹਨੂੰ ਸਾਹਿਬ ਨੂੰ ਇੱਧਰ ਲਿਆਉਣ ਦਾ ਇਹੀ ਹੁੰਦਾ ਵੀ ਚੱਲ ਥੋੜ੍ਹਾ ਬਹੁਤਾ ਭੱਜ ਦੌੜ ਕਰ ਲੈਂਦਾ ਹੈਗਾ। ਚਲੋ ਜੀ, ਖੜ੍ਹ ਜਾ, ਕੋਈ ਸਾਧਨ ਆਜੂ। ਓ ਸਾਹਿਬ, ਸਾਧਨ ਆਜੂ ਪੁੱਤ, ਫੇਰ ਘਰੇ ਚੱਲਾਂਗੇ। ਖੜ੍ਹ ਜਾ, ਉਹ ਪੀ ਆਉਂਦੀ ਹੈ, ਉਹ ਵੇ ਪੀ ਆਉਂਦੀ, ਫੇਰ ਚੱਲਾਂਗੇ ਘਰੇ। ਆਪਣੇ ਬਾਹਰ ਚ ਮਿਸਤਰੀ ਲੱਗਿਆ ਹੈਗਾ, ਇੱਥੇ ਵਲਗਣ ਕਰਦੇ ਆ ਗੁਆਂਢੀ। ਤੇ ਇਹ ਸਾਰਾ ਦਿਨ ਤੇ ਫਿਰ ਇੱਥੇ ਹੀ ਤੁਰਦਾ ਫਿਰਦਾ ਰਹਿੰਦਾ ਹੈਗਾ। ਕਹਿ ਦਿੰਦਾ ਹੈਗਾ ਮੈਨੂੰ ਉੱਥੇ ਹੀ ਲੈ ਕੇ ਚੱਲੋ ਬਾਹਰ 'ਚ। ਇਹਨੂੰ ਰੌਣਕ ਜਿਹੀ 'ਚ ਰਹਿ ਕੇ ਖੁਸ਼ ਆ ਜ਼ਿਆਦਾ ਇਹ, ਇਕੱਲਿਆਂ ਨਹੀਂ। ਹੁਣ ਜਿਵੇਂ ਚਾਚਾ ਆ ਜਾਂਦਾ, ਤਾਇਆ ਤਾਈ ਆ ਜਾਂਦੇ ਆ, ਫਿਰ ਉਹਨਾਂ ਨਾਲ ਵੀ ਖੇਡੀ ਜਾਂਦਾ ਹੈਗਾ।
ਨਹੀਂ, ਮੇਰੀ ਹਜੇ 326।
ਹੈਲੋ ਕਰ ਦੇ ਸਾਰਿਆਂ ਨੂੰ ਐ ਫੋਨ ਤੇ ਇੱਧਰ।
ਹੈਲੋ।
ਕੁੜੀਆਂ ਜੀਆਂ ਦਾ।
ਹੈਲੋ, ਕੌਣ ਬੋਲਦਾ ਸਾਹਿਬ? ਹੈਲੋ, ਦਾਦੀ। ਦਾਦੀ ਕਿੱਥੇ ਆ? ਮਾਮਾ ਜੀ ਕੋਲ ਜਾਣਾ। ਮਾਮਾ ਜੀ ਕੈਨੇਡਾ 'ਚ ਹੈ।
ਹੁਣ ਉਧਰੋਂ ਬੁਲਾ ਲੈਣਾ ਕੁੜੀ ਨੂੰ ਯਾਰ।
ਸਾਹਿਬ, ਤੇਰਾ ਮਾਮਾ ਜੀ ਤਾਂ ਕੈਨੇਡਾ 'ਚ ਹੈ। ਹਾਂ, ਕੈਨੇਡਾ 'ਚ ਹੈ। ਬੂਟਾ ਕਿੱਥੇ ਹੈ?
ਮਾਮਾ ਜੀ ਕੈਨੇਡਾ ਚ ਹੈਗਾ, ਕੈਨੇਡਾ।
ਬੂਟਾ ਕਿੱਥੇ ਹੈ?
ਚੱਕ ਕੇ ਲਿਆਉਣ ਫੋਨ।
ਕੈਨੇਡਾ।
ਸਾਹਿਬ, ਬੂਟਾ ਕਿੱਥੇ ਹੈ?
ਕੀ ਲੈਣਾ ਹੈ? ਕਿੱਥੇ ਆਇਆ ਓਏ ਸਾਹਿਬ? ਕੀ ਲੈਣਾ ਹੈ ਦੱਸ?
ਓਏ ਆ ਜਾ ਤੂੰ।
ਇੱਧਰ ਬਣਾ, ਆ ਜਾ ਫਿਰ। ਕੀ ਲੈਣਾ ਹੈ ਦੱਸ?
ਸਾਹਿਬ, ਵਾਸੀ ਆਈ ਜਾਂਦੀ ਹੈ।
ਚਾਹ ਪੀਣੀ ਹੈ? ਚਾਹ, ਚਾਹ।
ਚਾਹ ਪੀਣੀ ਹੈ?
ਚਾਹ ਪੀਣੀ ਹੈ ਦੱਸ? ਚਾਹ।
ਚਾਹ ਦਾ, ਚਾਹ ਪੀਣੀ।
ਚਾਹ ਪੀਣੀ ਹੈ ਕਹਿੰਦਾ।
ਮੈਂ ਤੂੰ ਕਿਤੋਂ ਅਮਲੀ ਬਣ ਗਿਆ?
ਸਰੀਰ ਟੁੱਟ ਗਿਆ।
ਚਾਹ ਦਾ।
ਚਾਹ ਪੀਣੀ ਹੈ ਬਈ ਕਹਿੰਦਾ ਸਾਹਿਬ। ਚਾਹ ਮੰਗਾਓ ਵੀ ਸਾਹਿਬ ਵਾਸਤੇ।
ਦਾਦੀ ਵਰਗਾ ਬਣ ਗਿਆ। ਆਹ ਵੀ ਕਲਰ ਤਾਂ ਨਹੀਂ ਸੋਹਣਾ ਨਹੀਂ।
ਕੀ ਲਾਓ?
ਬਾਬਾ।
ਤੂੰ ਸੌਂਦਾ ਤਾਂ ਹੈ ਨਹੀਂ ਪੁੱਤ, ਬਾਬਾ ਫਰੀਦ ਸੌਂਦਾ ਤਾਂ ਹੈ ਨਹੀਂ। ਫਿਰ ਕੱਟ ਦਿੰਦਾ ਫੋਨ। ਮੈਨੂੰ ਪਤਾ ਤੂੰ ਬਾਬਾ ਫਰੀਦ ਲਵਾ ਕੇ ਮਗਰੋਂ ਕਾਰਾਂ ਵੇਖੇਗਾ। ਦੇਖੇਗਾ ਕਿ ਨਹੀਂ ਦੇਖੇਗਾ? ਨਹੀਂ ਦੇਖਦਾ, ਫਿਰ ਲਾਉਂਗਾ। ਨਹੀਂ ਦੇਖਦਾ ਕਾਰਾਂ, ਫਿਰ ਲਾ ਦੂੰ ਬਾਬਾ ਫਰੀਦ। ਲਾ ਦੇ, ਲਾ ਦੇ। ਇਹ ਕਰਦਾ ਇਕੱਠੇ ਕਰਕੇ ਰੱਖ ਦੇ ਸਾਹਿਬ, ਇਕੱਠੇ ਕਰਕੇ ਰੱਖ ਦੇ ਪੁੱਤ। ਸਿੱਖ ਗਿਆ ਕੰਮ, ਸਿੱਖ ਗਿਆ। ਸਾਰੇ ਕਿੰਨੇ ਲੈਣੇ ਆ?
ਨਿਰੇ ਹੋ ਗਏ ਹੁਣ।
ਪੰਜ ਹੋਈ ਆ, ਆਹ ਪੰਜ।
ਛੇ ਹੋ ਗਏ।
ਇੱਕ ਇਹਦੇ ਨਾਲ ਦਾ ਹੋਰ ਹੈ ਨਹੀਂ। 8 ਤੇ 2 ਲਾਲ ਕਰ ਲਾ, ਚੱਲ 9।
ਆ ਲੈ, ਇੱਕ ਹੋਰ ਬਹੁਤ ਸੋਹਣਾ ਨਿਕਲਿਆ ਜੱਟ।
ਇਹ ਹੁਣ ਅੱਡੋ ਅੱਡ। ਇਹ ਤਾਂ ਹਲੇ ਫੇਰ ਠੀਕ ਆ, ਹਲੇ ਬਾਹਲੀ ਵੀ ਨਹੀਂ।
ਨਹੀਂ ਨਹੀਂ, ਇਹ ਤੋਂ ਵੱਡੀ ਤਾਂ
ਕਿੰਗ ਸਾਈਜ਼ ਐ, ਵੱਡੀ ਤਾਂ ਨਹੀਂ ਆਉਂਦੀ।
ਇਹ ਤੋਂ ਵੱਡੀ ਨਹੀਂ ਆਉਂਦੀ।
ਜਾਂ ਕਬੀਨ ਲੈ ਲਾ ਦੋ ਕਰੋ, ਜ਼ਰੂਰੀ ਤਾਂ ਨਹੀਂ ਸਾਰੀਆਂ ਵੱਡੀਆਂ ਲੈਣੀਆਂ।
ਹਾਂਜੀ, ਆਜੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਲੌਗ ਦੇ ਦੂਸਰੇ ਦਿਨ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਆਪਣਾ ਹੈਗਾ ਸ਼ਡਿਊਲ ਕੋਟਕਪੂਰੇ ਦਾ, ਏਜੰਸੀ ਜਾਣਾ ਆਪਾਂ। ਪਹਿਲਾਂ ਆਪਾਂ ਛੋਟਾ ਭਾਈ ਬਾਸਮਤੀ ਲੈ ਕੇ ਗਿਆ, ਮੰਡੀ 'ਚ ਜਾਵਾਂਗੇ। ਉੱਥੇ ਕੁਛ ਟਾਈਮ ਰੁਕਣ ਤੋਂ ਬਾਅਦ ਫਿਰ ਜਾਵਾਂਗੇ ਬੈਂਕ, ਫਿਰ ਆਪਾਂ ਏਜੰਸੀ ਕੰਮ ਨਿਬੇੜਾਂਗੇ। ਤੇ ਚਲੋ ਫਿਰ ਹੁਣ ਆਪਾਂ ਚੱਲਦੇ ਹਾਂ, ਪਹਿਲਾਂ ਹੀ ਲੇਟ ਆ ਮੈਂ ਤਾਂ।
ਮਸਾਂ ਤਾਂ ਮੇਰਾ ਪੁੱਤ ਖਾਣ ਪੀਣ ਲੱਗਿਆ ਹੈ, ਹਨਾ ਵੀ ਗੁਰਜੀਤ?
ਹੋਰ ਜਮਾ ਹੀ ਨਹੀਂ ਖਾਂਦਾ ਪੀਂਦਾ ਹੀ।
ਇਹ ਤਾਂ ਸੰਤਾਂ ਨੇ ਮਿਹਰ ਕੀਤੀ ਗੁਰਜੀਤ।
ਚੱਲ ਜੂਸ ਨਾਲ ਠੀਕ ਆ ਹੁਣ। ਸਾਹਿਬ, ਇੱਥੇ ਕੀ ਪੀਣ ਆਉਣਾ ਉਹਨਾਂ ਤੋਂ? ਹੂੰ, ਕੀ ਪੀਣ ਆਉਣਾ ਉਹਨਾਂ ਪੁੱਤ? ਬਰਗਾੜੀ ਕੀ ਪੀਣ ਆਉਣਾ ਉਹਨਾਂ ਦੱਸ?
ਦੱਸ ਦੇ ਪੁੱਤ, ਕੀ ਪੀਣਾ ਉਹਨਾਂ ਨੇ? ਜੂਸ। ਨਹੀਂ ਕਰਤੇ। ਆ ਗਿਆ, ਆ ਗਿਆ, ਆ ਗਿਆ, ਆ ਜਾ, ਆ ਜਾ, ਆ ਜਾ। ਆ ਜਾਓ ਵੀ, ਆ ਜਾਓ। ਕਿੱਥੇ ਚੱਲੇ ਪੀਂ ਤੇ? ਕਿੱਥੇ ਜਾਣਾ?
ਜੂੜਾ ਵੀ ਨਹੀਂ ਕਰਾਇਆ ਅੱਜ ਇਹਨੇ।
ਹੈਂ? ਕੋਈ ਨਹੀਂ, ਜੂੜੇ ਨੂੰ ਕੀ ਹੁੰਦਾ ਹੈ?
ਪਿੰਡ ਹੀ ਚੱਲੇ ਸੀ, ਉੱਥੇ ਜਾ ਕੇ ਕਰ ਲੂੰ, ਲੈ ਲਿਆ ਮੈਂ ਸਮਾਨ ਨਾਲ।
ਕੁਛ ਨਹੀਂ ਹੁੰਦਾ, ਹੋ ਜਾਊਗਾ ਜੂੜਾ। ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਸੀ ਕੋਟਕਪੂਰੇ। ਝਾਰ ਆਪਣਾ ਸਾਹਮਣੇ ਲੱਗੀ ਜਾਂਦਾ ਹੈਗਾ ਪਰਲੇ ਸਾਈਡ, ਸਾਹਮਣੇ ਟਰੈਕਟਰ ਖੜੇ ਆਪਣੇ। ਤੇ ਬਸ 2 ਘੰਟੇ ਲੱਗਣਗੇ ਇੱਥੇ, ਤੇ ਉਹਨੇ ਆਪਾਂ ਬਾਜ਼ਾਰ ਵਾਲਾ ਕੰਮ ਕਰੇ ਉਹਨੇ ਜਾ ਕੇ। ਬੋਲੀ ਵੀ ਲੱਗ ਗਈ ਹੈਗੀ ਹੈ, ਪਰ ਹੁਣ ਲੇਟ ਹੈਗੇ ਆ ਯਾਰ, ਮਨ ਮਰਜ਼ੀ ਨਹੀਂ ਲੈਂਦੇ ਆ, ਇਹ ਵੀ ਆਪਦੀ ਨਾਲ ਰਲ ਮਿਲ ਜਾਂਦੇ ਆ। ਹੁਣ ਉਹ ਅੰਦਰ ਉੱਠ ਗਏ ਬਾਪੂ ਵਰਗੇ ਆੜਤੀਏ ਕੋਲ, ਤੇ ਫਿਰ ਚੱਲਦੇ ਆ ਬਾਜ਼ਾਰ ਦੇ ਕੰਮ ਕਰਕੇ, ਫਿਰ ਏਜੰਸੀ ਜਾਵਾਂਗੇ।
ਬਸ ਜਿਹੜਾ 6 ਲੱਖ ਦੀ ਆਪਾਂ ਚੀਜ਼ ਚੜਾਉਣੀ ਆ, ਉਹ 2 ਲੱਖ ਦੇਣਾ ਹੈਗਾ ਉਹਦਾ।
ਕਦੋਂ ਚਲਾਉਣੀ ਹੈ? ਖਾਲੀ ਤੇ ਇੱਕ ਰੱਖ ਲੈਂਦਾ।
ਲਓ ਜੀ, ਤੋਲ ਲੱਗ ਗਿਆ ਹੁਣ ਆਪਣੇ, ਅੱਧਾ ਘੰਟਾ ਲੱਗੂ। ਬੈਂਕ ਆਪਾਂ ਜਾ ਆਏ ਹੈਗੇ ਆ, ਏਜੰਸੀ ਵੀ ਜਾ ਆਏ। ਸਾਰਾ ਅਜੇ ਗੱਡੀ ਦਾ ਕਲੀਅਰ ਨਹੀਂ ਹੋਇਆ, ਕਿਉਂਕਿ ਗੱਡੀ ਅਜੇ ਆਈ ਨਹੀਂ ਸੀ ਏਜੰਸੀ 'ਚ, ਜਿਹੜਾ ਕਲਰ ਆਪਾਂ ਨੂੰ ਚਾਹੀਦਾ ਸੀ। ਤੇ ਹੁਣ ਆਪਾਂ ਹੋ ਗਏ ਫਰੀ, ਬਸ ਚੱਲਦੇ ਹਾਂ ਹੁਣ। ਨਹੀਂ ਫਿਰਦਾ ਇੰਨਾ ਹੈ, ਮਿੱਠਾ ਹੀ ਖਾਈ ਜਾਂਦਾ ਸਾਰਾ ਦਿਨ। ਦੱਸ, ਸਾਰਾ ਦਿਨ ਮਿੱਠਾ ਹੀ ਖਾਈ। ਹਾਂਜੀ ਦੋਸਤੋ, ਹੁਣ ਆਪਾਂ ਆ ਗਏ ਸੀਗੇ ਘਰ। ਰੋਟੀ ਪਾਣੀ ਆਪਾਂ ਖਾ ਲਿਆ ਸੀ ਤੇ ਆਪਣੇ ਜਿਹੜੇ ਸ਼ਹਿਰ ਦੇ ਸਾਰੇ ਕੰਮ ਸੀ ਉਹ ਵੀ ਆਪਾਂ ਕਰ ਲਏ ਹੈਗੇ ਆ। ਤੇ ਝੋਨਾ ਵੀ ਆਪਣਾ ਜਿਹੜਾ ਗਿਆ ਸੀ ਮੰਡੀ, ਉਹ ਵੀ ਤੁਲ ਗਿਆ, ਤੇ ਆਪਾਂ ਬੈਂਕ ਦੇ ਵਿੱਚ ਵੀ ਬਾਪੂ ਨਾਲ ਜਾਇਆ ਏ, ਤੇ ਕਾਗਜ਼ ਪੱਤਰ ਜੇ ਉੱਥੋਂ ਵੀ ਕਰਾਉਣੇ ਸੀ ਠੀਕ ਬੈਂਕ ਦੇ ਵਿੱਚੋਂ, ਤੇ ਬਾਕੀ ਕਾਰ ਦਾ ਜਿਹੜਾ ਐਕਸਟਰਾ ਬੁਕਿੰਗ ਹੋ ਗਈ ਆ ਉਹਦੀ, ਤੇ ਬਾਕੀ ਜਿਹੜਾ ਉਹਦਾ ਕੰਮ ਰਹਿੰਦਾ ਕਾਗਜ਼ ਪੱਤਰਾਂ ਦਾ, ਉਹ ਇੱਕ ਅੱਧੇ ਦਿਨ 'ਚ ਆਪਾਂ ਪੂਰਾ ਕਰ ਦੇਵਾਂਗੇ। ਏਜੰਸੀ ਕਹਿੰਦੀ ਸੀ ਉਦੋਂ ਆਪਾਂ ਨੂੰ ਗੱਡੀ ਆਪਣੀ ਆ ਜੂਗੀ, ਫੇਰ ਕਰਾਂਗੇ ਸਾਰੇ ਕਾਗਜ਼ ਪੱਤਰ ਪੂਰੇ। ਤੇ ਹੁਣ ਆਪਾਂ ਘਰ ਆ ਕੇ ਰੋਟੀ ਪਾਣੀ ਖਾ ਲਿਆ ਸੀ, ਤੇ ਸਾਹਿਬ ਸਿੰਘ ਸੌਂ ਗਿਆ ਹੈਗਾ, ਤੇ ਹੁਣ ਥੱਕ ਬਹੁਤ ਗਏ ਹੈਗੇ ਆ, ਤੇ ਮੈਂ ਵੀ ਬਸ ਮੂੰਹ ਹੱਥ ਸਾਫ਼ ਕਰਕੇ ਤੇ ਸੌਂਦੇ ਹੈਗੇ ਆ। ਸੋ ਠੀਕ ਹੈ ਦੋਸਤੋ, ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੁਸੀਂ। Thank you.